ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਹੀ ਆਪਣਾ ਚੈਪਟਰ ਹੈ ਜੀ ਸੱਚਾ ਦੋਸਤ। ਰਾਮ ਅਤੇ ਰਹੀਮ ਪਹਿਲੀ ਜਮਾਤ ਵਿੱਚ ਪੜ੍ਹਦੇ ਸਨ। ਰਾਮ ਦੇ ਪਿਤਾ ਇੱਕ ਅਮੀਰ ਆਦਮੀ ਸਨ। ਰਹੀਮ ਦੇ ਅੱਬਾ ਮਜ਼ਦੂਰੀ ਕਰਦੇ ਸਨ, ਪਰੰਤੂ ਦੋਵੇਂ ਚੰਗੇ ਦੋਸਤ ਸਨ। ਰਾਮ ਦੇ ਪਿਤਾ ਨੇ ਕਈ ਵਾਰ ਰਾਮ ਨੂੰ ਕਿਹਾ ਸੀ, "ਰਾਮ, ਆਪਣੇ ਵਰਗੇ ਬੱਚਿਆਂ ਨਾਲ ਰਿਹਾ ਕਰ। ਰਹੀਮ ਦਾ ਪਿਤਾ ਇੱਕ ਮਜ਼ਦੂਰ ਹੈ, ਉਸ ਦਾ ਸਾਡੇ ਨਾਲ ਕੋਈ ਮੇਲ ਨਹੀਂ।" "ਪਾਪਾ, ਰਹੀਮ ਗਰੀਬ ਜ਼ਰੂਰ ਹੈ, ਪਰ ਦਿਲ ਦਾ ਬਹੁਤ ਚੰਗਾ ਹੈ। ਉਹ ਪੜ੍ਹਾਈ ਵਿੱਚ ਵੀ ਮੈਥੋਂ ਹੁਸ਼ਿਆਰ ਹੈ। ਉਹ ਮੇਰੇ ਨਾਲ ਬਹੁਤ ਪਿਆਰ ਕਰਦਾ ਹੈ," ਰਾਮ ਨੇ ਪਿਤਾ ਨੂੰ ਕਿਹਾ। ਇੱਕ ਦਿਨ ਦੋਵੇਂ ਦੋਸਤ ਸਕੂਲੋਂ ਪੈਦਲ ਹੀ ਘਰ ਨੂੰ ਆ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਖੂੰਖਾਰ ਕੁੱਤਿਆਂ ਨੇ ਘੇਰ ਲਿਆ। ਕੁੱਤਿਆਂ ਨੂੰ ਦੇਖ ਕੇ ਰਾਮ ਚੀਕਾਂ ਮਾਰਨ ਲੱਗਾ। ਰਹੀਮ ਨੇ ਰਾਮ ਨੂੰ ਚੁੱਪ ਕਰਾਉਂਦਿਆਂ ਕਿਹਾ, "ਰਾਮ, ਤੂੰ ਚਿੰਤਾ ਨਾ ਕਰ, ਮੈਂ ਜਦ ਤੱਕ ਹਾਂ ਕੁੱਤੇ ਤੇਰਾ ਕੁਝ ਨਹੀਂ ਵਿਗਾੜ ਸਕਦੇ।" ਪਰ ਕੁੱਤੇ ਸਨ ਕਿ ਪਿੱਛਾ ਛੱਡਣ ਦਾ ਨਾਂ ਹੀ ਨਹੀਂ ਸਨ ਲੈ ਰਹੇ। ਕੁੱਤੇ ਜਿਉਂ ਹੀ ਰਾਮ ਵੱਲ ਵਧੇ, ਰਹੀਮ ਨੇ ਇੱਟ ਚੁੱਕ ਕੇ ਇੱਕ ਕੁੱਤੇ 'ਤੇ ਮਾਰੀ। ਹੁਣ ਕੁੱਤੇ ਰਾਮ ਵੱਲੋਂ ਹਟ ਕੇ ਰਹੀਮ ਵੱਲ ਹੋ ਗਏ। ਰਹੀਮ ਕੁੱਤਿਆਂ ਦਾ ਮੁਕਾਬਲਾ ਕਰਨ ਲੱਗਾ। ਉਹ ਕਾਫ਼ੀ ਲਹੂ-ਲੁਹਾਨ ਵੀ ਹੋ ਗਿਆ। ਜਦੋਂ ਲੋਕਾਂ ਨੇ ਰਹੀਮ ਨੂੰ ਕੁੱਤਿਆਂ ਦਾ ਮੁਕਾਬਲਾ ਕਰਦੇ ਦੇਖਿਆ ਤਾਂ ਡਾਂਗਾਂ ਚੁੱਕ ਕੇ ਦੌੜੇ ਆਏ। ਉਹਨਾਂ ਨੇ ਡਾਂਗਾਂ ਮਾਰ-ਮਾਰ ਕੇ ਕੁੱਤਿਆਂ ਨੂੰ ਭਜਾ ਦਿੱਤਾ। ਲੋਕ ਰਹੀਮ ਨੂੰ ਡਾਕਟਰ ਕੋਲ ਲੈ ਗਏ। ਉਸ ਦੀ ਮਰ੍ਹਮ ਪੱਟੀ ਕਰਵਾਈ। ਰਾਮ ਓਨੀ ਦੇਰ ਉਸ ਕੋਲ ਹੀ ਰਿਹਾ। ਜਦੋਂ ਰਾਮ ਦੇ ਪਾਪਾ ਨੂੰ ਸਾਰੀ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਰਹੀਮ ਨੂੰ ਘੁੱਟ ਕੇ ਪਿਆਰ ਕੀਤਾ। ਉਹਨਾਂ ਨੇ ਰਾਮ ਕੋਲੋਂ ਵੀ ਉਸ ਦਿਨ ਦੀ ਆਖੀ ਗੱਲ ਦੀ ਮਾਫ਼ੀ ਮੰਗੀ। ਸੋ ਪਿਆਰੇ ਬੱਚਿਓ, ਦੋਸਤ ਉਹੀ ਹੈ ਜੋ ਮੁਸੀਬਤ ਵਿੱਚ ਕੰਮ ਆਵੇ। ਠੀਕ ਹੈ ਜੀ, ਇਹ ਸੀ ਜੀ ਸਾਡੀ ਅੱਜ ਦੀ ਕਹਾਣੀ ਸੱਚਾ ਦੋਸਤ। ਵਧੀਆ ਲੱਗੇ ਲਾਈਕ ਕਰਨਾ, ਸ਼ੇਅਰ ਕਰਨਾ ਔਰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।